ਸੋ ਦੋਸਤੋ, ਤੁਸੀਂ ਦੇਖ ਰਹੇ ਹੋ ਨਿਰਪੱਖ ਟਾਕ ਤੇ ਨਿਰਪੱਖ ਟਾਕ ਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ ਇੱਕ ਬਹੁਤ ਅਹਿਮ ਮੁੱਦੇ ਦੀ, ਕਿਉਂਕਿ ਨਿਸਾਨ ਸਾਹਿਬ ਦਾ ਰੰਗ ਹੈ ਜਿਹੜਾ ਉਹ ਬਦਲਿਆ ਗਿਆ। akal takhat sahib ਵੱਲੋਂ ਹੁਕਮਨਾਮਾ ਹੋਇਆ ਕਿ ਅਕਾਲ ਤਖਤ akal takhat sahib ਵੱਲੋਂ ਹੁਕਮਨਾਮਾ ਹੋਇਆ ਕਿ ਨਿਸਾਨ ਸਾਹਿਬ ਦਾ ਜਿਹੜਾ ਰੰਗ ਆ ਉਹ ਚੇਂਜ ਕੀਤਾ ਜਾਵੇ। ਹੁਣ ਕੇਸਰੀ ਦੀ ਬਜਾਏ ਸੁਰਮਈ ਜਾਂ ਬਸੰਤੀ ਰੰਗ ਦਾ ਜਿਹੜਾ ਉਹਦੇ ਉੱਪਰ ਨਿਸਾਨ ਸਾਹਿਬ ਦੇ ਉੱਪਰ ਚੜ੍ਹਦਾ ਕੱਪੜਾ ਹੁੰਦਾ, ਉਹਦਾ ਰੰਗ ਆ ਜਿਹੜਾ ਉਹ ਚੇਂਜ ਕੀਤਾ ਜਾਵੇ। ਸੋ ਇਸ ਮਾਮਲੇ ਨੂੰ ਲੈ ਕੇ ਬਹੁਤ ਦੇਰ ਪਹਿਲਾਂ ਇੱਕ ਰੌਲਾ ਪਿਆ ਸੀਗਾ, ਆਪਾਂ ਕਹਿ ਸਕਦੇ ਹਾਂ, ਜਾਂ ਇੱਕ ਮਾਮਲਾ ਉੱਠਿਆ ਸੀਗਾ, ਤੇ ਉਹ ਮਾਮਲਾ ਉੱਠਿਆ ਸੀ ਪੰਜਾਬ ਮੋਨੀਟਰ ਨਾਮ ਦਾ ਇੱਕ ਮੈਗਜ਼ੀਨ ਹੈ, ਉਹਦੇ ਵਿੱਚ ਇਹ ਗੱਲ ਆਈ ਸੀਗੀ, ਸ਼ਾਇਦ ਇਹ ਮੈਂ ਨਾ ਭੁੱਲਦਾ ਹੋਵਾਂ ਤਾਂ ਇਹ ਅਪ੍ਰੈਲ ਮਈ ਉੱਨੀ ਸੌ ਅਠਾਨਵੇਂ ਦਾ ਉਹ ਮੈਗਜ਼ੀਨ ਸੀਗਾ, ਜਿਹਦੇ ਵਿੱਚ ਇਹ ਗੱਲ ਆਈ ਸੀਗੀ ਕਿ ਉਸ ਸਮੇਂ ਨਿਸਾਨ ਸਾਹਿਬ ਦਾ ਰੰਗ ਹੈ ਜਿਹੜਾ ਬਦਲੀ ਕੀਤਾ ਗਿਆ ਸੀ, ਔਰ ਬਦਲੀ ਕੀਤਾ ਸੀਗਾ ਉਸ ਸਮੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਉਸ ਸਮੇਂ ਦੇ ਪ੍ਰਧਾਨ ਸੀ ਗੁਰਚਰਨ ਸਿੰਘ ਟੌਹੜਾ। ਸੋ ਇਸ ਮੈਗਜ਼ੀਨ ਦੇ ਐਡੀਟਰ ਸਾਡੇ ਨਾਲ ਨੇ ਇਸ ਵੇਲੇ ਜਿਹੜੇ ਭਵਿਸ਼ਨ ਸਿੰਘ ਜੀ ਗੁਰਾਇਨ, ਜਿਹੜੇ ਕਿ ਅੱਜ ਕੱਲ੍ਹ ਆਸਟ੍ਰੇਲੀਆ ਦੇ ਵਿੱਚ ਰਹਿ ਰਹੇ ਨੇ। ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਅਸਲ ਇਹ ਮਾਮਲਾ ਕੀ ਸੀ, ਉਦੋਂ ਕਿਵੇਂ ਰੰਗ ਬਦਲਿਆ ਗਿਆ ਸੀਗਾ। ਸੋ ਸਰਦਾਰ ਗੁਰਾਇਆ ਜੀ, ਤੁਹਾਡਾ ਸਵਾਗਤ ਹੈ ਜੀ Nirpakh Post ਤੇ।
ਸ਼ੁਕਰੀਆ ਜੀ ਵੀਰ ਜੀ ਜਗਸੀਰ ਸਿੰਘ ਜੀ, ਬਹੁਤ ਬਹੁਤ ਧੰਨਵਾਦ ਜੀ ਦਾਸ ਨੂੰ ਜਿਹੜਾ ਤੁਸੀਂ ਮੌਕਾ ਦਿੱਤਾ ਹੈ। ਤੇ ਗੱਲ ਇਸ ਤਰ੍ਹਾਂ ਵੀ ਸ਼੍ਰੋਮਣੀ ਕਮੇਟੀ ਦੀ ਜਿਹੜੀ ਰਹਿਤ ਮਰਿਆਦਾ ਹੈ, ਉਹਦੇ ਵਿੱਚ ਰੰਗ ਜਿਹੜੇ ਨੇ ਦੋ ਪ੍ਰਵਾਨਿਤ ਨੇ।
ਜੀ
ਇੱਕ ਤਾਂ ਬਸੰਤੀ ਹੈ, ਯਾਨੀ ਖੱਟਾ ਉਹਨੂੰ ਅਮੂਮਨ ਕਹਿੰਦੇ ਹੁੰਦੇ ਸੀ, ਲਿਖਤੀ ਵਿੱਚ ਇਹ ਬਸੰਤੀ ਹੈ, ਤੇ ਦੂਸਰਾ ਜਿਹੜਾ ਹੈ ਸੁਰਮਈ ਹੈ, ਪਰ ਚੱਲਦਾ ਜਿਹੜਾ ਨੀਲਾ, ਡਾਰਕ ਨੀਲਾ ਚੱਲਦਾ ਸੀਗਾ। ਤੇ ਇਹ ਕਿਉਂਕਿ ਜਦੋਂ ਆਰ ਐਸ ਐਸ ਦਾ ਦਬਾਅ ਪਿਆ, ਟੌਹੜਾ ਸਾਹਿਬ ਜਿਹੜਾ ਉਹਨਾਂ ਦੇ ਕਹਿਣੇ ਚ ਆ ਗਏ, ਤੇ ਇਹ ਉਨੀ ਦਿਨੀ ਇਹ ਕੋਈ ਚੇਂਜ ਹੋਇਆ। ਉਦੋਂ akal takhat ਦੇ ਜਥੇਦਾਰ ਪ੍ਰੋਫੈਸਰ ਮਨਜੀਤ ਸਿੰਘ ਸੀਗੇ, ਤੇ ਇਹ ਕਿਸੇ ਸੱਜਣ ਨੇ ਇਹਦੇ ਇਸ ਮੁਤਲਕ ਆਵਾਜ਼ ਉਠਾਈ। ਉਹ ਨਾਮ ਹੈ ਉਹਨਾਂ ਦਾ ਭੁੱਲ ਗਿਆ, ਮੈਨੂੰ ਯਾਦ ਨਹੀਂ ਆ ਰਿਹਾ। ਉਹਨਾਂ ਨੇ ਇਸ ਮੁਤਲਕ ਆਵਾਜ਼ ਉਠਾਈ, ਤੇ ਬਾਕੀ ਗੱਲ ਮੈਂ ਉਹ ਆਪਣੀ ਕੱਲ੍ਹ ਦੀ ਪੋਸਟ ਵਿੱਚ ਲਿਖੀ ਹੈ ਵੀ ਕੀ ਹਾਲਾਤ ਬਣੇ ਕਿ ਸਾਨੂੰ ਉਹ ਜਿਹੜਾ ਲਿਖਣ ਵਾਸਤੇ ਜਿਹੜਾ ਨਾ ਉਤਸ਼ਾਹ ਮਿਲਿਆ, ਵੀ ਟੌਹੜਾ ਸਾਹਿਬ ਨੇ ਕਿਹਾ ਵੀ ਮੇਰੇ ਖਿਲਾਫ ਜੋ ਮਰਜ਼ੀ ਲਿਖ ਦਿਓ, ਤੇ ਇਹ ਐਵੇਂ ਤੇ ਆਪਾਂ ਲਿਖ ਨਹੀਂ ਸੀ ਸਕਦੇ।
ਜੀ ਜੀ ਜੀ
ਤੇ ਉਹ ਫਿਰ ਸਾਨੂੰ ਪਤਾ ਲੱਗ ਲੱਗਾ ਸੀ ਵੀ ਕਿਉਂਕਿ ਉਹਨੀ ਦਿਨੀ ਦੋ ਗਰੁੱਪ ਸੀਗੇ, ਇੱਕ ਤੇ ਟੌਹੜਾ ਸਾਹਿਬ ਦਾ ਗਰੁੱਪ ਸੀਗਾ, ਇੱਕ ਬਾਦਲ ਸਾਹਿਬ ਦਾ ਗਰੁੱਪ ਸੀ।
ਜੀ ਜੀ
ਤੇ ਬਾਦਲ ਦੇ ਗਰੁੱਪ ਦੇ ਕਿਸੇ ਬੰਦੇ ਨੇ ਸਾਨੂੰ ਕਿਹਾ ਕਿ ਫਲਾਣੇ ਬੰਦੇ ਨੇ ਦਰਖਾਸਤ ਦਿੱਤੀ ਹੈ ਵੀ ਤੁਸੀਂ ਰੰਗ ਕਿਉਂ ਚੇਂਜ ਕੀਤਾ ਹੈ।
ਜੀ
ਤੇ ਉਸ ਮੁਤਲਕ ਫਿਰ ਅਸੀਂ ਅਸੀਂ ਸਾਰੀ ਸਟੋਰੀ ਜਿਹੜੀ ਹੈ ਇੱਕ ਬਣਾਈ ਸੀਗੀ, ਇੱਕ ਤੇ ਟੌਹੜਾ ਸਾਹਿਬ ਦੀਆਂ ਬਾਕੀ ਕਰਤੂਤਾਂ ਦੀ ਜਿਹੜਾ ਦੂਸਰੀ ਲਿਸਟ ਦਿੱਤੀ ਸੀ, ਤੇ ਇੱਕ ਇਹ ਜਿਹੜਾ
ਜੀ ਕਿਹੜਾ, ਹਾਂਜੀ, ਕਿਹੜਾ ਰੰਗ ਚੇਂਜ ਕਿਹੜਾ ਕੀਤਾ ਸੀਗਾ ਜੀ? ਅਸਲ ਮੈਂ ਰੁਕੂਗਾ, ਰੰਗ ਚੇਂਜ ਕਿਹੜਾ ਕੀਤਾ ਸੀਗਾ ਜੀ ਉਦੋਂ?
ਇਹ ਇਹ
ਜਿਹੜਾ ਰੰਗ ਚੇਂਜ ਕੀਤਾ ਸੀ ਉਹ ਕਿਹੜਾ ਰੰਗ ਚੇਂਜ ਕਰਿਆ ਸੀ ਜੀ ਉਦੋਂ?
ਦੇਖੋ, ਪਹਿਲਾਂ ਜਿਹੜਾ ਨਾ ਖੱਟਾ ਰੰਗ ਚੜ੍ਹਦਾ ਸੀ ਨਿਸ਼ਾਨ ਸਾਹਿਬ ਦਾ, ਤੇ ਇਹ ਇਹਨਾਂ ਨੇ ਕੀਤਾ ਕੀ ਕਿ ਨਾ ਤੇ ਪਿਓਰ ਭਗਵਾ ਵੀ ਨਹੀਂ ਚਾੜਿਆ ਤੇ ਕੀ ਉਹਨੂੰ ਨਰੰਗੀ ਜਿਹਾ ਰੰਗ ਜਿਹੜਾ ਚਾੜ ਦਿੱਤਾ ਤੇ ਉਹ ਕਹਿਣਾ ਉਹਨੂੰ ਕੇਸਰੀ।
ਜੀ ਜੀ
ਹੁਣ ਕੇਸਰ ਦਾ ਕੇਸਰੀ ਦਾ ਮਤਲਬ ਹੁੰਦਾ ਭਗਵਾ। ਕੇਸਰ ਦਾ ਰੰਗ ਜਿਹੜਾ ਨਾ ਭਗਵਾ, ਭਗਵੇ ਰੰਗ ਨੂੰ ਜੇ ਡਿਫਾਈਨ ਕਰਨਾ ਹੋਏ ਵੀ ਭਗ ਭਗਵਾ ਰੰਗ ਕਿਹੜਾ ਹੈ, ਤੇ ਉਹ ਕੇਸਰ ਦਾ ਸੁੱਕਾ ਫੁੱਲ ਜਿਹੜਾ ਨਾ ਉਹ ਉਹ ਵਾਲਾ ਰੰਗ ਹੁੰਦਾ ਹੈ।
ਜੀ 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 ਜੀ
ਸੋ ਕੇ ਕੇਸਰੀ ਦਾ ਮਤਲਬ ਤੇ ਭਗਵਾ ਹੀ ਹੈ।
ਜੀ ਜੀ
ਤੇ ਸਾਡੇ ਭੋਲੇ ਲੋਕ ਜਿਹੜੇ ਨੇ, ਇਵਨ ਮਹਾਂਪੁਰਸ਼ ਆਪਣਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਉਹਨਾਂ ਦੀ ਵੀ ਤੁਸੀਂ ਸਟੇਟਮੈਂਟ ਪੜ੍ਹੋ ਤੇ ਉਹ ਖੱਟੇ ਨੂੰ ਹੀ ਜਿਹੜਾ ਨਾ ਕੇਸਰੀ ਕਹੀ ਜਾਂਦੇ ਸੀਗੇ।
ਜੀ ਜੀ
ਤੇ ਉਹਨੀ ਦਿਨੀ ਇੱਕ ਪ੍ਰਚਲਿਤ ਹੀ ਹੋ ਗਿਆ, ਰੰਗ ਖੱਟਾ ਹੁੰਦਾ ਸੀ, ਖੱਟੇ ਦੇ ਵਿੱਚ ਥੋੜ੍ਹੀ ਜਿਹੀ ਚਮਕ ਜਿਹੀ ਪਾਈ ਹੁੰਦੀ ਸੀ ਤੇ ਉਹਨੂੰ ਕੇਸਰੀ ਕਹੀ ਜਾਂਦੇ ਸੀ।
ਜੀ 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 ਜੀ
ਕੇਸਰੀ ਐਕਚੁਅਲੀ ਭਗਵਾ ਹੁੰਦਾ ਹੈ।
ਜੀ
ਤੇ ਇਹਨਾਂ ਨੇ ਕੀਤਾ ਕਿ ਉਸ ਚੀਜ਼ ਦੀ ਆੜ ਲੈ ਕੇ ਜਦੋਂ ਫਿਰ ਇਹ ਆਰ ਐਸ ਐਸ ਨੇ ਦਬਾਅ ਪਾਇਆ ਤੇ ਇਹਨਾਂ ਨੇ ਹੌਲੀ ਹੌਲੀ ਜਿਹੜਾ ਨਾ ਰੰਗ ਉਹ ਕੇਸਰੀ ਲੈਣ ਦਾ, ਤੇ ਪਹਿਲਾਂ ਤਾਂ ਸ਼ੁਰੂ ਤੋਂ ਥੋੜਾ ਜਿਹਾ ਫਿੱਕਾ ਸੀਗਾ ਤੇ ਹੌਲੀ ਹੌਲੀ ਇਹ ਡਾਰਕ ਮਤਲਬ ਭਗਵੇ ਤੇ ਹੀ ਆ ਗਏ ਨੇ।
ਜੀ ਹਾਂਜੀ
ਉਦੋਂ ਜਿਹੜੀ ਅਸੀਂ ਵੀ ਫੋਟੋ ਲਾਈ ਸੀ ਮੈਗਜ਼ੀਨ 'ਚ, ਉਹ ਦਰਬਾਰ ਸਾਹਿਬ ਦੇ ਉੱਤੇ ਜਿਹੜਾ nishan sahib ਹੁੰਦਾ ਉਹ ਤੇ ਭਗਵਾ ਹੀ ਸੀਗਾ।
ਹਾਂਜੀ
ਉਹ ਫੋਟੋ ਅੱਜ ਵੀ ਤੁਸੀਂ ਉਹ ਮੈਗਜ਼ੀਨ ਦੇ ਕਵਰ ਤੇ ਦੇਖ ਸਕਦੇ ਹੋ।
ਜੀ ਜੀ
ਸੋ ਇਹ ਇਹਨਾਂ ਦੀਆਂ ਕਰਤੂਤਾਂ ਨੇ।
ਜੀ ਜੀ ਜੀ
ਦੇਖੋ, ਸ਼੍ਰੋਮਣੀ ਕਮੇਟੀ ਦਾ ਖੁਦ ਦੀ ਜਿਹੜੀ ਰਹਿਤ ਮਰਿਆਦਾ ਹੈ, ਜਿਹੜਾ ਇਹਨਾਂ ਦਾ ਸੰਵਿਧਾਨ ਹੈ, ਇਹ ਉਹਨੂੰ ਵੀ ਨਹੀਂ ਮੰਨਦੇ।
ਜੀ
ਯਾਨੀ ਉਹਦੇ ਵਿੱਚ ਸਾਫ਼ ਲਿਖਿਆ ਵੀ ਤੁਸੀਂ nishan sahib ਦਾ ਜਿਹੜਾ ਕੱਪੜਾ ਉਹਦਾ ਰੰਗ ਜਿਹੜਾ ਤੁਸੀਂ ਬਸੰਤੀ ਰੱਖਣਾ ਜਾਂ ਸਰਮਈ ਰੱਖਣਾ, ਨੀਲਾ ਸਰਮਈ ਰੱਖਣਾ।
ਹਮ, ਜੀ ਜੀ
ਪਰ ਇਹ ਹੁਣ ਬਹੁਤੇ ਹੀ ਚਮਚੇ ਬਣ ਗਏ ਨੇ ਇੰਡੀਆ ਗਵਰਨਮੈਂਟ ਦੇ।
ਜੀ
ਹੁਣ ਕੀ ਕਿਹਾ ਜਾਏ ਇਹਨਾਂ ਦਾ।
ਨਹੀਂ, ਇਹ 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 ਮੈਂ ਸਰਦਾਰ ਭੀਸ਼ਣ ਸਿੰਘ ਜੀ, ਏਦਾਂ ਨਹੀਂ ਲੱਗਦਾ ਕਿ ਪੰਜਾਬੀ ਦੀ ਕਹਾਵਤ ਹੈ ਵੀ ਯਾਰੀ ਲੱਗੀ ਤਾਂ ਲਵਾ ਦਿੱਤੇ ਤਖਤੇ ਤੇ ਟੁੱਟੀ ਤੋਂ ਚੁਗਾਠ ਪੱਟ ਲਈ, ਕਿਉਂਕਿ ਉਦੋਂ ਜਦੋਂ ਤੁਸੀਂ ਇਸ ਗੱਲ ਕਰ ਰਹੇ ਹੋ ਉਦੋਂ ਨਵਾਂ ਨਵਾਂ ਮਤਲਬ ਇਹਨਾਂ ਦਾ ਗੱਠਜੋੜ ਹੋਇਆ ਸੀ ਉੱਨੀ ਸੌ ਛਿਆਨਵੇਂ ਦੇ ਵਿੱਚ ਤੇ ਅਠਾਨਵੇਂ ਦੇ ਵਿੱਚ, ਮਤਲਬ ਮੈਨੂੰ ਲੱਗਦਾ ਵੀ ਉਸ ਸਮੇਂ ਵਾਜਪਾਈ ਸਾਹਿਬ ਦੀ ਸਰਕਾਰ ਸੀਗੀ, ਉਦੋਂ ਨਵਾਂ ਨਵਾਂ ਮਤਲਬ ਗੱਠਜੋੜ ਸੀਗਾ ਤੇ ਉਦੋਂ ਫਿਰ ਰੰਗ ਬਦਲ ਕੇ ਜਿਹੜਾ ਹੈਗਾ ਉਹ ਭਗਵਾਂ ਕਰ ਲਿਆ।
ਹਾਂ ਹਾਂ।
ਹੁਣ ਲੱਗਦਾ ਵੀ ਹੁਣ ਦੂਰੀਆਂ ਵਧੀਆਂ ਹੋਈਆਂ ਨੇਗੀਆਂ, ਕਿਉਂਕਿ ਭਾਜਪਾ ਹੁਣ ਇਸ ਵੇਲੇ ਨੇੜੇ ਨਹੀਂ ਲਾ ਰਹੀ ਤੇ ਹੁਣ ਫਿਰ ਉਹ ਰੰਗ ਬਦਲ ਕੇ ਪੁਰਾਣੀ ਤੇ ਆ ਗਈ।
ਇਹ ਵੀਰ ਜੀ ਗੱਲ ਆ ਆ ਜਿਹੜਾ ਤੁਸੀਂ ਮੁਹਾਵਰਾ ਵਰਤਿਆ ਨਾ, ਬੜਾ ਬਿਲਕੁਲ ਇਹਨਾਂ ਦੇ ਫਿੱਟ ਬਹਿੰਦਾ ਹੈ। ਪਰ ਮੇਰੀ ਗੱਲ ਯਾਦ ਰੱਖਿਓ, ਇਹਨਾਂ ਅੱਜ ਵੀ ਨਹੀਂ ਜੇ ਬਦਲ ਪਾਉਣਾ।
ਜੀ
ਜੇ ਜੇ ਇਹ ਚਾਹਣ ਨਾ ਵੀ ਬਸੰਤੀ ਚੜਾ ਲੈਣ, ਇਹਨਾਂ ਦੇ ਵੱਸ 'ਚ ਨਹੀਂ ਹੈ।
ਜੀ ਜੀ
ਇਹਨਾਂ 'ਚ ਹੈ ਕਿਹੜਾ ਕਿ ਸਾਰੇ ਦੇ ਚਮਚੇ ਨੇ ਆ, ਚਾਹੇ ਦੋਵੇਂ ਦੋਵੇਂ ਪਾਸਿਆਂ ਦੀ ਹੁਣ ਦੋ ਗਰੁੱਪ ਬਣੇ ਨੇ ਨਾ ਅਕਾਲੀ ਦਲ ਦੇ, ਇਹ ਦੋਨੋਂ ਹੀ ਚਮਚੇ ਨੇ।
ਜੀ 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 ਜੀ
ਕੋਈ ਵੀ ਜਿਹੜਾ ਸਟੈਂਡ ਲੈਣ ਵਾਲਾ ਨਹੀਂ ਹੈ ਇਹਨਾਂ ਇਹਨਾਂ ਵਿੱਚ ਹੈਗਾ ਕੋਈ ਵੀ ਜੀ। ਇਹ ਮਤਲਬ ਉਹ ਅਕਾਲੀ ਦਲ ਅਕਾਲੀ ਦਲ ਵਾਲੀ ਗੱਲ ਹੀ ਰਹਿ ਗਈ ਵੀਰ ਜੀ।
ਜੀ ਜੀ ਉਹ
ਇਹ ਹੁਣ ਇਹ ਮੁਰਦੇ ਜਿਹੇ ਲੋਕ ਨੇ ਜਿਹੜੇ ਜਿਹੜੇ ਅਕਾਲੀ ਦਲ ਨੂੰ ਹੈੱਡ ਕਰ ਰਹੇ ਨੇ, ਉਹਦੀ ਅਗਵਾਈ ਕਰ ਰਹੇ ਨੇ, ਸਾਰੇ ਗਲਤ ਕੰਮ ਕਰਦੇ ਰਹੇ ਨੇ, ਨਸ਼ੇ ਵੇਚਦੇ ਰਹੇ ਨੇ, ਫਿਰ ਆ ਜਿਹੜਾ ਰੇਤਾ ਰੂਤਾ ਜਿਹੜਾ ਹੁੰਦਾ ਸੀ, ਸਾਰੇ ਉਲਟੇ ਸਿੱਧੇ ਕੰਮ ਕਰਦੇ ਰਹੇ ਨੇ।
ਜੀ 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 ਜੀ
ਇਹ ਫਿਰ ਗਲਤ ਕੰਮ ਕਰਕੇ ਇਹਨਾਂ ਦੇ ਵਰਕਰ ਜਿਹੜੇ ਨੇ ਉਹ ਵੀ ਗਰਕ ਚੁੱਕੇ ਨੇ।
ਜੀ
ਵਰਕਰ ਜਿਹੜੇ ਨੇ ਜਦੋਂ ਉਹਨਾਂ ਨੂੰ ਮੂੰਹ ਪੈ ਜੇ, ਥਾਣਿਆਂ ਤੱਕ ਇਹਨਾਂ ਦੀ ਜਦੋਂ ਪਹੁੰਚ ਹੋ ਗਈ ਸੀ, ਥਾਣਿਆਂ ਜਦੋਂ ਬੰਦੇ ਛਡਾਉਣੇ ਸ਼ੁਰੂ ਕਰਤੇ ਇਹਨਾਂ ਨੇ, ਤੇ ਇਹ ਵਿਗੜ ਚੁੱਕੇ ਨੇ ਜੀ।
ਜੀ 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 ਜੀ
ਇਹ ਤੇ ਰੱਬ ਹੀ ਰਾਖਾ ਹੈ। ਅਕਾਲੀ ਦਲ ਵਾਲੀ ਵਾਲੀ ਗੱਲ ਹੀ ਹੁਣ ਨਹੀਂ ਰਹਿ ਗਈ।
ਜੀ ਬਿਲਕੁਲ ਜੀ। ਮੈਂ ਉਹ ਮੈਂ ਉਹ ਅਹ, ਪਾਠਕਾਂ ਨਾਲ ਅਹ, ਸਾਂਝਾ ਕਰਨਾ, ਤੁਹਾਡੀ ਉਹ ਪੋਸਟ ਵੀ ਦੇਖੀ ਹੈ ਵੀ ਉਦੋਂ ਇਹਦਾ ਤੁਹਾਨੂੰ ਖਮਿਆਜਾ ਵੀ ਭੁਗਤਣਾ ਪਿਆ। ਤੁਸੀਂ ਸ਼ਾਇਦ ਉਦੋਂ ਸਰਕਾਰੀ ਜੌਬ ਸੀਗੇ ਤੇ ਤੁਹਾਡੀ ਬਦਲੀ ਸ਼ਾਇਦ ਬਹੁਤ ਦੂਰ ਦੀ ਕਰਨੀ ਪਈ ਸੀਗੀ, ਤੇ ਉਸ ਤੋਂ ਬਾਅਦ ਅਹ, ਜਿਹੜਾ ਤੁਸੀਂ ਵੱਡਾ ਕੰਮ ਕਰਿਆ, ਜਿਹੜਾ ਅਹ, ਸਰਦਾਰ ਵਡਾਲਾ ਜੀ ਨਾਲ ਮਿਲ ਕੇ ਜਿਹੜਾ ਕਰਤਾਰਪੁਰ ਸਾਹਿਬ ਲਾਂਘੇ ਅਹ, ਦੀ ਗੱਲ ਹੈ ਜਿਹੜੀ, ਉਹ ਮੁਹਿੰਮ ਸ਼ੁਰੂ ਕਰਨ ਵਾਲੇ ਸਰਦਾਰ ਵਿਭੀਸ਼ਣ ਸਿੰਘ ਜੀ ਹੈ।
ਹਾਂਜੀ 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 ਹਾਂਜੀ
ਅਹ, ਇਹ ਸ਼ਾਇਦ ਪਾਠਕਾਂ ਨੂੰ ਦੱਸ ਦਈਏ, ਕਿਉਂਕਿ ਹੁਣ ਤੁਸੀਂ ਥੋੜਾ ਦੂਰ ਰਹਿੰਦੇ ਹੋ ਪੰਜਾਬ ਤੋਂ, ਬਹੁਤੇ ਲੋਕਾਂ ਨੂੰ, ਕਿਉਂਕਿ ਬਹੁਤ ਸਾਰੇ ਇਸ ਤਰ੍ਹਾਂ ਦੇ ਸਾਡੇ ਸੱਜਣ ਨੇ ਜਿਨ੍ਹਾਂ ਦੇ ਬਹੁਤ ਵੱਡੇ ਵੱਡੇ ਕੰਮ ਨੇ ਜੀ, ਉਹ ਪਰ ਸੀਨ ਤੋਂ ਥੋੜਾ ਪਾਸੇ ਹੋ ਗਏ।
ਹਾਂਜੀ
ਸਾਡਾ ਇੱਕ ਫਿਤਰਤ ਆ ਸਾਡੀ ਪੰਜਾਬੀਆਂ ਦੀ, ਸਿੱਖਾਂ ਦੀ ਖਾਸ ਕਰਕੇ, ਅਸੀਂ ਭੁੱਲ ਬਹੁਤ ਜਲਦੀ ਜਾਂਦੇ ਹਾਂ, ਪਿਛਲੇ ਕੰਮਾਂ ਨੂੰ ਭੁੱਲ ਜਾਂਦੇ ਹਾਂ ਤੇ ਜਿਹੜੇ ਨਵੇਂ ਆ ਜਾਂਦੇ ਉਹਨਾਂ ਨੂੰ ਯਾਦ ਰੱਖ ਲੈਂਦੇ ਹਾਂ।
ਹਾਂ। ਉਹ
ਹਾਂਜੀ।
ਉਹ ਦੇਖੋ ਵੀਰ ਜੀ, ਇਹਦੇ 'ਚ ਇਸ ਤਰ੍ਹਾਂ ਅਸੀਂ ਨਹੀਂ ਸਮਝਦੇ ਵੀ ਸਾਡੀ ਕੋਈ ਯੋਗਦਾਨ ਹੈ, ਇਹ ਕਰਨ ਕਰਾਉਣ ਵਾਲਾ ਬਾਬਾ ਹੈ, ਕਿਉਂਕਿ ਕੁਛ ਹਾਲਾਤ ਇਹੋ ਜਿਹੇ ਬਣੇ ਸੀ, ਉਹ ਇੱਕ ਲੰਮੀ ਵੱਖਰੀ ਗੱਲ ਹੈ, ਉਹ ਕਦੀ ਫਿਰ ਗੱਲ ਕਰ ਲੈਣਾ।
ਜੀ
ਉਹ ਜੇ ਅਸੀਂ ਚਾਹੀਏ ਵੀ ਅਸੀਂ ਬੜੇ ਬਹਾਦਰ ਹਾਂ ਤੇ ਬੜੀ ਸਾਡੀ ਕੁਰਬਾਨੀ ਆ, ਇਹੋ ਜਿਹੀ ਗੱਲ ਕੋਈ ਨਹੀਂ।
ਜੀ ਜੀ
ਉਹ ਬਾਬੇ ਨੇ ਹਾਲਾਤ ਇਹੋ ਜਿਹੇ ਬਣਾਤੇ ਵੀ ਜਿਹੜਾ ਅਸੀਂ ਉਸ ਪਾਸੇ ਤੁਰ ਪਏ ਸੀ ਜੀ।
ਹਮ, ਜੀ
ਤੇ ਵਡਾਲਾ ਸਾਹਿਬ ਦਾ ਵੀ ਇਸ ਤਰ੍ਹਾਂ, ਵਡਾਲਾ ਸਾਹਿਬ ਦੇ ਨਾਲ ਵੀ ਹਾਲਾਤ ਹੀ ਬਣੇ ਸੀਗੇ।
ਜੀ ਜੀ ਚਲੋ ਬਾਕੀ ਜੀ
ਉਹ ਮਤਲਬ ਬਾਬਾ ਜਦੋਂ ਕੰਮ ਲੈਂਦਾ ਡੰਡੇ ਨਾਲ ਲੈਂਦਾ।
ਜੀ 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 ਬਿਲਕੁਲ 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 ਜੀ।
ਹਾਂਜੀ ਜੀ, ਤੇ ਉਹ ਸਾਡੀ ਕੋਈ ਸਾਡੀ ਕੋਈ ਬਹਾਦਰੀ ਕੋਈ ਨਹੀਂ ਇਹਦੇ 'ਚ ਜੀ।
ਸੋ ਹਾਂ ਹਾਂਜੀ ਹਾਂਜੀ। ਤੇ ਬਾਕੀ ਆ ਨਾ ਚਲੰਤ ਮੁੱਦਾ ਸੀਗਾ, ਇਸ ਕਰਕੇ ਮੈਂ ਤੁਹਾਨੂੰ, ਹਾਲਾਂਕਿ ਅਹ, ਦੇਰ ਤੇ ਇੱਥੇ ਦਾ ਹੁਣ ਦੇਰ ਰਾਤ ਹੋ ਗਈ ਹੋਣੀ ਆ ਤੁਹਾਨੂੰ, ਮੈਂ ਇਸ ਕਰਕੇ ਅਸੀਂ ਅਹ, ਅਹ, ਮਤਲਬ ਕਸ਼ਟ ਦਿੱਤਾ ਗਾ, ਕਿਉਂਕਿ ਅਹ, ਜਿਹੜਾ
ਨਹੀਂ ਨਹੀਂ, ਉਹ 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 ਕੋਈ ਗੱਲ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਵੀਰ ਜੀ।
ਨਿਸ਼ਾਨ ਸਾਹਿਬ ਵਾਲਾ ਮਸਲਾ ਇਹ ਇਹ- ਨਹੀਂ, ਨਿਸ਼ਾਨ ਸਾਹਿਬ ਵਾਲਾ ਮਸਲਾ ਜੀ
ਅੱਛਾ, ਇੱਕ ਗੱਲ ਮੈਂ ਤੁਹਾਡੇ ਨਿਸ਼ਾਨ ਸਾਹਿਬ ਦੇ ਮੁਤਲਕ ਇੱਕ ਮੈਂ ਤੁਹਾਨੂੰ ਇੰਪੋਰਟੈਂਟ ਗੱਲ ਦੱਸਾਂ ਕਿ ਸੰਨ ਉੱਨੀ ਸੌ ਤੀਹ ਵਿੱਚ ਸ਼੍ਰੋਮਣੀ ਕਮੇਟੀ ਨੇ ਇਹ ਜਿਹੜਾ ਤਿਰੰਗਾ ਝੰਡਾ ਇਹਦੇ ਖਿਲਾਫ ਖੁਦ ਮਤਾ ਪਾਸ ਕੀਤਾ ਸੀ।
ਜੀ ਜੀ
ਉਸ ਮਤੇ ਦੀ ਕਾਪੀ ਜਿਹੜੀ ਹੈ ਬਕਾਇਦਾ ਸ਼ਮਸ਼ੇਰ ਸਿੰਘ ਅਸ਼ੋਕ ਦੀ ਜਿਹੜੀ ਕਿਤਾਬ ਹੈ ਨਾ, ਉਹਦੇ 'ਚ ਸਫਾ ਅਠਵੰਜਾ ਤੇ ਲੱਗੀ ਜੇ।
ਜੀ ਜੀ
ਉਹਨੀ ਦਿਨੀ ਕੀ ਸੀ ਕਿ ਇਹ ਇੰਡੀਆ ਦਾ ਜਿਹੜਾ ਨਿਸ਼ਾਨ ਝੰਡਾ ਜਿਹੜਾ ਐਕਸੈਪਟ ਜਦੋਂ ਹੋ ਰਿਹਾ ਸੀ ਨਾ, ਤੇ ਉਦੋਂ ਜਿਹੜਾ ਕਾਂਗਰਸ ਦਾ ਝੰਡਾ ਸੀ ਉਹਦੇ ਵਿੱਚ ਚਰਖਾ ਹੁੰਦਾ ਸੀਗਾ, ਤੇ ਇਹਨਾਂ ਨੇ ਉੱਨੀ ਦਿਨੀ ਉੱਨੀ ਸੌ ਤੀਹ ਦੇ ਆਸ-ਪਾਸ ਜਿਹੜਾ ਉਹਨੂੰ ਐਕਸੈਪਟ ਕੀਤਾ ਸੀ ਜਿਹੜਾ ਇੰਡੀਆ ਦਾ ਫਲੈਗ, ਉਸ ਫਲੈਗ ਦੇ ਤਹਿਤ ਹੀ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਇਹ ਆਪਣੇ ਐਜੀਟੇਸ਼ਨ ਕਰਦੀਆਂ ਸੀ।
ਜੀ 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 ਜੀ
ਤੇ ਉਦੋਂ ਸ਼੍ਰੋਮਣੀ ਕਮੇਟੀ ਨੇ ਖੁਦ ਉਸ ਰੰਗ ਦੇ ਖਿਲਾਫ ਮਤਾ ਪਾਸ ਕੀਤਾ ਜਿਹੜਾ ਇਹ ਬਾਦਲ ਤੌੜੇ ਦੀ ਪਾਰਟੀ ਨੇ ਉਸ ਜਿਹੜੇ ਰੰਗ ਦੀ ਮੁਖਾਲਫ ਮੁਖਾਲਫਤ ਕੀਤੀ ਸੀ ਭਗਵੇ ਰੰਗ ਦੀ, ਤੇ ਉਹ ਆਪਣੇ ਨਿਸ਼ਾਨ ਤੇ ਹੀ ਲੈ ਆਏ।
ਜੀ
ਇਹੋ ਜਿਹੇ ਗਰਕੇ ਹੋਏ ਲੋਕ ਨੇ।
ਜੀ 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 ਬਹੁਤ ਕੁਝ ਇਸ ਤਰ੍ਹਾਂ ਦਾ ਜੀ ਮੈਂ ਪਿਛਲੇ ਦਿਨਾਂ ਦੇ ਵਿੱਚ ਦੇਖ ਰਿਹਾ ਸੀਗਾ, ਜਿਹੜਾ ਆਰਟੀਕਲ ਪੱਚੀ ਹੈ ਜਿਹਦੇ ਤਹਿਤ ਕਿਹਾ ਜਾਂਦਾ ਵੀ ਹਿੰਦੂ ਜਿਹੜੇ ਸਿੱਖ ਹੈ ਉਹ ਹਿੰਦੂਆਂ ਦਾ ਹੀ ਅੰਗ ਹੈ। ਸੋ ਉਹਦੇ ਬਾਰੇ ਵੀ ਮੈਂ ਪੜ੍ਹਿਆ ਸੀ ਕਿਤੇ, ਕਹਿੰਦੇ ਉਹਨੂੰ ਪਵਾਉਣ ਵਾਲਾ ਵੀ ਅਕਾਲੀ ਦਲ ਹੀ ਸੀਗਾ। ਉਹ ਉਦੋਂ ਇਹਨਾਂ ਨੇ ਐਜੀਟੇਸ਼ਨ ਕਰਕੇ ਪਵਾਇਆ, ਇਹਨਾਂ ਨੂੰ ਡਰ ਹੋ ਗਿਆ ਕਿ ਉਹਨਾਂ ਨੇ ਕਹਿਤਾ ਸੀ ਵੀ ਸਿੱਖਾਂ ਨੂੰ ਰਿਜ਼ਰਵੇਸ਼ਨ ਨਹੀਂ ਮਿਲਦੀ ਕਿਉਂਕਿ ਸਿੱਖਾਂ ਦੇ ਵਿੱਚ ਜਾਤ ਪਾਤ ਨਹੀਂ ਹੁੰਦੀ, ਤੇ ਫਿਰ ਇਹਨਾਂ ਨੂੰ ਲੱਗਿਆ ਵੀ ਕਿਤੇ ਸਾਡਾ ਜਿਹੜਾ ਮਤਲਬ ਸ਼ਡਿਊਲ ਕਾਸਟ ਵਰਗ ਆ ਉਹ ਸਿੱਖੀ ਛੱਡ ਕੇ ਦੂਜੇ ਪਾਸੇ ਨਾ ਚਲਿਆ ਜਾਵੇ, ਤੇ ਕਹਿੰਦੇ ਇਹਨਾਂ ਨੇ ਫਿਰ ਉਹ ਆਪਣੇ ਆਪ ਹੀ ਅਕਾਲੀ ਦਲ ਨੇ ਐਜੀਟੇਸ਼ਨ ਕਰਕੇ ਉਹ ਪਵਾਇਆ ਸੀ, ਤੇ ਹੁਣ ਉਹ ਕਹਿ ਰਹੇ ਆ ਵੀ ਉਹਨੂੰ ਕੱਢੋ ਜੀ, ਇਹ ਸਾਨੂੰ ਮਤਲਬ ਸਿੱਖਾਂ ਨੂੰ ਹਿੰਦੂ ਦੱਸ ਰਿਹਾ ਹੈਗਾ। ਸੋ ਬਹੁਤ ਸਾਰੀਆਂ ਗੱਲਾਂ ਇਸ ਤਰ੍ਹਾਂ ਦੀਆਂ ਵੀ ਆਉਂਦੀਆਂ ਜਿਹੜੀਆਂ।
ਨਹੀਂ, ਉਹ ਉਹ
ਜੀ
ਉਹ ਵੀਰ ਜੀ ਜਗਜੀਤ ਵੀਰ ਜਗਜੀਤ ਸਿੰਘ ਜੀ, ਉਹ ਵੱਖਰਾ ਮਸਲਾ ਹੈ। ਉਹ ਜਦੋਂ ਕਨਸਟੀਟਿਊਸ਼ਨ ਬਣਿਆ, ਇਹ ਸੰਨ ਪਚਵੰਜਾ ਛਪੰਜਾ ਦੀ ਗੱਲ ਹੈ, ਉਹ ਆਰਟੀਕਲ ਉਸ ਤੋਂ ਪਹਿਲਾਂ ਆ ਚੁੱਕਾ ਸੀ।
ਜੀ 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 ਜੀ
ਇਹ ਹੋਇਆ ਕੀ ਸੀ ਕਿ ਇਹਨਾਂ ਨੇ ਜਿਹੜਾ ਵੀ ਸਿਰਫ ਪਹਿਲਾਂ ਜਿਹੜੀ ਆ ਨਾ ਚਾਰ ਜਾਤਾਂ ਨੂੰ ਐਕਸੈਪਟ ਕੀਤਾ ਸੀਗਾ ਸ਼ਡਿਊਲ ਕਾਸਟ, ਹੁਣ ਵੀ ਮੇਰੇ ਖਿਆਲ ਚਾਰ ਹੀ, ਬੇਸਿਕਲੀ ਚਾਰ ਹੀ ਜਾਤਾਂ ਨੂੰ ਸ਼ਡਿਊਲ ਕਾਸਟ ਐਕਸੈਪਟ ਕੀਤਾ ਪਹਿਲਾਂ।
ਜੀ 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 ਚਾਰ ਹੀ ਹਾਂਜੀ
ਇਹ ਉਹ ਕਿਉਂਕਿ ਉਹਨੀ ਦਿਨੀ ਬਹੁਤ ਵੱਡਾ ਇਸ਼ੂ ਸੀ ਸਿੱਖਾਂ ਨੂੰ ਟਿਕਾਣੇ ਲਾਉਣਾ। ਤੁਸੀਂ ਉਹਦੀਆਂ ਸਰਦਾਰ ਪਟੇਲ ਦੀਆਂ ਕਿਤੇ ਲਿਖਤਾਂ ਪੜ੍ਹੋ ਨਾ, ਤੇ ਉਹ ਇੱਕ ਜਗ੍ਹਾ ਤੇ ਲਿਖਦਾ ਹੈ, ਖੈਰ ਗੱਲ ਤੁਹਾਡੇ ਝੰਡੇ ਤੋਂ ਬਾਹਰ ਨਿਕਲ ਜਾਣੀ ਜੇ ਕਹੋ ਤੇ ਮੈਂ ਦੱਸਦਾ, ਉਹ ਵੀ ਬੜੀ ਇੰਟਰਸਟਿੰਗ ਗੱਲ ਹੈ।
ਜੀ ਜੀ ਜੀ
ਉਹ ਗੱਲ ਇਸ ਤਰ੍ਹਾਂ ਹੋਈ ਹੈ ਵੀ ਸੰਨ ਸੰਤਾਲੀ ਚ ਹੀ ਨਾ, ਜਦੋਂ ਆਜ਼ਾਦੀ ਤੋਂ ਬਾਅਦ ਇਹ ਕੁਝ ਮਹਾਸ਼ੇ ਲੀਡਰ ਜਿਹੜੇ ਨੇ ਦਿੱਲੀ ਗਏ ਨੇ, ਤੇ ਉਦੋਂ ਕਹਿਣ ਲੱਗੇ ਕਿ ਜਾ ਕੇ ਇਹ ਨਹਿਰੂ ਨੂੰ ਮਿਲੇ, ਤੇ ਨਹਿਰੂ ਨੂੰ ਕਹਿਣ ਲੱਗੇ ਵੀ ਇਹਨਾਂ ਨੇ ਸਿੱਖਾਂ ਨੇ ਕਿਸੇ ਵੇਲੇ ਫਿਰ ਪੰਗਾ ਪਾ ਦੇਣਾ, ਤੇ ਹੁਣੇ ਹੁਣੇ ਇਹਨਾਂ ਦਾ ਪੁੱਛ ਲਓ ਵੀ ਇਹਨਾਂ ਨੂੰ ਖਾਲਿਸਤਾਨ ਚਾਹੀਦਾ ਕਿ ਨਹੀਂ ਚਾਹੀਦਾ।
ਜੀ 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 ਜੀ
ਇਹ ਜਿਹੜੀ ਗੱਲ ਹੈ ਲਿਖਤੀ ਪੜਤੀ ਹੈ, ਮੈਂ ਤੁਹਾਨੂੰ ਦੱਸਣ ਡਿਆ।
ਜੀ
ਜਿਹੜੀ ਇੱਕ ਦੁਰਗਾ ਦਾਸ ਹੋਇਆ ਰਾਈਟਰ, ਉਹਨੇ ਕਿਤਾਬ ਲਿਖੀ ਹੈ from India from Curzon to Nehru and after, India from Curzon to Nehru and after.
ਜੀ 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 ਜੀ
ਉਹਦੇ ਚ ਲਿਖਦਾ ਵੀ ਇਸ ਤਰ੍ਹਾਂ ਇਹ ਗਏ ਮਹਾਸ਼ੇ ਇਕੱਠੇ ਹੋ ਕੇ, ਜਿਹਦੇ ਚ ਜਲੰਧਰ ਦੇ ਜਿਸ ਤਰ੍ਹਾਂ ਉਹ ਹਿੰਦ ਸਮਾਚਾਰ ਵਾਲੇ ਵੀ ਸੀ, ਹੋਰ ਵੀ ਉਹਨੇ ਨਾਂ ਲਏ ਨੇ, ਵੀ ਇਹ ਇਕੱਠੇ ਹੋ ਗਏ ਵੀ ਹੁਣ ਹੁਣ ਮੌਕਾ ਜੇ ਸਿੱਖਾਂ ਕੋਲੋਂ ਪੁੱਛ ਲਓ, ਇਹਨਾਂ ਦਾ ਕੋਈ ਜੇ ਕਰਨਾ ਕਰ ਲੈ, ਇਹ ਕੱਲ ਨੂੰ ਫਿਰ ਪੰਗਾ ਨਾ ਖੜਾ ਕਰਨ।
ਜੀ ਜੀ ਹਾਂ ਹਾਂ ਹਾਂਜੀ ਜੀ
ਉਹ ਨਹਿਰੂ ਨੂੰ ਇਹ ਗੱਲ ਚੰਗੀ ਲੱਗੀ, ਉਹਨੇ ਫਿਰ ਉਹ ਜਿਹੜਾ ਡੈਲੀਗੇਸ਼ਨ ਸੀ ਨਾ ਸਰਦਾਰ ਪਟੇਲ ਵੱਲ ਭੇਜ ਦਿੱਤਾ ਵੀ ਪਟੇਲ ਸਾਹਿਬ, ਇਹ ਜਿਹੜੇ ਗੱਲ ਕਹਿ ਰਹੇ ਨੇ ਹਿੰਦੂ ਜਿਹੜੇ ਨੇ, ਇਹ ਜਾਇਜ਼ ਗੱਲ ਹੈ ਤੇ ਸਿੱਖਾਂ ਦਾ ਕੁਛ ਨਾ ਕੁਛ ਆਪਾਂ ਨੂੰ ਕਰਨਾ ਚਾਹੀਦਾ ਜੁਗਾੜ।
ਜੀ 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 ਹਮ,
ਉਹ ਪਟੇਲ ਨੇ ਉਹ ਜਿਹੜਾ ਡੈਲੀਗੇਸ਼ਨ ਗਿਆ ਸੀ ਉਹਨਾਂ ਨੂੰ ਦੌੜਾਤਾ ਵੀ ਦੌੜ ਜਾਓ, ਤੁਸੀਂ ਕੌਣ ਹੁੰਦੇ ਹੋ ਇੱਥੇ।
ਹਮ, ਜੀ
ਉਹਨੇ ਫਿਰ ਜਿਹੜਾ ਜਵਾਬ ਦਿੱਤਾ ਸਰਦਾਰ ਪਟੇਲ ਨੇ ਫਿਰ ਨਹਿਰੂ ਨੂੰ ਜਵਾਬ ਦਿੱਤਾ ਵੀ ਇਹ ਤੁਸੀਂ ਕਿਵੇਂ ਸੋਚ ਲਿਆ ਵੀ ਅਸੀਂ ਇੰਤਜ਼ਾਮ ਨਹੀਂ ਕੀਤਾ, ਅਸੀਂ ਸਾਰੇ ਜੁਗਾੜ ਕਰ ਲਏ ਨੇ ਸਿੱਖਾਂ ਦੇ, ਅਸੀਂ ਬੰਦ ਨੂੰ ਬੰਨ੍ਹ ਦਿੱਤੇ ਨੇ।
ਜੀ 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 ਜੀ
ਇਹ ਹੁਣ ਜਗਜੀਤ ਜਗਸੀਰ ਸਿੰਘ ਉਹਨਾਂ ਨੇ ਸੋਚਣਾ ਵੀ ਕਿਹੜੇ ਕਿਹੜੇ ਬੰਦ ਨੂੰ ਬੰਨੇ ਨੇ। ਇਹ ਉਸੇ ਕੜੀ ਦਾ ਹਿੱਸਾ ਸੀਗਾ ਜਿਹੜਾ ਉਹ ਫਿਰ ਪਚਵੰਜਾ ਛਪੰਜਾ ਚ ਮਸਲਾ ਉੱਠਿਆ।
ਜੀ ਜੀ
ਸਿੱਖਾਂ ਨੂੰ ਕਹਿਣ ਲੱਗੇ ਜਦ ਤੁਸੀਂ ਤਾਂ ਕਹਿੰਦੇ ਸਾਡੀ ਜਾਤ ਪਾਤ ਹੈ ਨਹੀਂ ਤੇ ਹੁਣ ਕਾਹਨੂੰ ਰਿਜ਼ਰਵੇਸ਼ਨ ਮੰਗਦੇ ਹੋ।
ਜੀ
ਸੋ ਇਹ ਗੱਲ ਤਾਂ ਜਿਹੜੀ ਆਰਟੀਕਲ ਪੰਜੀ ਵਾਲੀ ਹੈ ਤੇ ਬਹੁਤ ਪਹਿਲਾਂ ਹੋ ਗਈ ਸੀ, ਹੋ ਚੁੱਕੀ ਸੀਗੀ ਜੀ।
ਹਾਂ ਜੀ ਹਾਂ ਜੀ। ਉਹ ਉਹ ਮੈਂ ਮੈਂ ਨਾ ਜੁੜਦੀ ਗੱਲ ਤਾਂ ਤਾਂ ਕਰ ਲਈ ਨਾ ਜੀ, ਮੈਂ ਜੁੜਦੀ ਗੱਲ ਤਾਂ ਤਾਂ ਕਰ ਲਈ ਨਾ, ਤੁਸੀਂ ਜਿਵੇਂ ਕਿਹਾ ਵੀ ਉਸੇ ਕੇਸਰੀ ਰੰਗ ਦਾ ਪਹਿਲਾਂ ਇਹਨਾਂ ਨੇ ਵਿਰੋਧ ਕੀਤਾ, ਮਗਰ ਉਹਨੂੰ ਲੈ ਆਏ, ਇਸੇ ਕਰਕੇ ਉਸੇ ਤਰ੍ਹਾਂ ਦੀ ਗੱਲ ਇਹ ਸੀ।
ਉਹ ਤੁਹਾਨੂੰ ਗਲਤ ਇਨਫੋਰਮੇਸ਼ਨ ਮਿਲੀ। ਹਾਂਜੀ ਹਾਂ,
ਸੋ ਹੋਰ ਕੋਈ ਨਿਸ਼ਾਨ ਸਾਹਿਬ ਬਾਰੇ ਜਿਹੜੇ ਰੰਗ ਦੀ ਚੇਂਜ ਆ, ਜਿਹਦੇ ਬਾਰੇ ਕੋਈ ਗੱਲ ਕਰਨੀ ਚਾਹੋ ਤਾਂ ਜ਼ਰੂਰ ਸਾਡੇ ਨਾਲ ਸਾਂਝੀ ਕਰੋ ਜੀ।
ਨਹੀਂ ਉਦੋਂ ਉਹ ਉਹ ਐਕਚੁਅਲੀ ਇਹ ਜਿੰਨਾ ਦਿਨਾਂ ਦੀ ਆਪਾਂ ਗੱਲਾਂ ਕਰ ਰਹੇ ਹਾਂ ਉਦੋਂ ਅਜੇ ਅਕਾਲੀ ਕਰਕੇ ਨਹੀਂ ਸੀ, ਉਦੋਂ ਅਕਾਲੀਆਂ 'ਚ ਬੜੀ ਚੜ੍ਹਦੀ ਕਲਾ ਸੀਗੀ।
ਜੀ
ਹਾਲਾਂ ਉਦੋਂ ਗਲਤੀ ਕਰ ਗਏ ਸੀ ਇਹ ਜਿਹੜਾ ਸੰਤਾਲੀ ਵੇਲੇ ਨਾ ਕੀਤੀ ਹੈ, ਤੇ ਉਹ ਮਾਸਟਰ ਤਾਰਾ ਸਿੰਘ ਨੇ ਆਪਣੀ ਕਿਤਾਬ 'ਚ ਵੀ ਜ਼ਿਕਰ ਕੀਤਾ ਕਿ ਮੇਰੇ ਕੋਲ ਇਹ ਗਲਤੀ ਹੋ ਗਈ ਹੈ।
ਜੀ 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 ਜੀ
ਸੋ ਉਹ ਐਕਸੈਪਟ ਕਰਦੇ ਸੀ, ਪਰ ਐਡੇ ਗਰਕੇ ਇਹ ਤੇ ਬਿਲਕੁਲ ਹੀ ਗਰਕ ਗਏ ਜਿਹੜੇ ਹੁਣ ਵਾਲੇ ਨੇ ਨਾ। ਇਹ ਤੇ ਦੇਖੋ ਪਹਿਲੀ ਗੱਲ ਤਾਂ ਜਿਹੜਾ ਵਪਾਰੀ ਵਪਾਰੀ ਬੰਦਾ ਉਹ ਕਿਸੇ ਪਾਰਟੀ ਦਾ ਹੈੱਡ ਨਹੀਂ ਹੋਣਾ ਚਾਹੀਦਾ।
ਜੀ ਜੀ
ਹੁਣ ਇਹ ਬਾਦਲ ਪਰਿਵਾਰ ਜਿਹੜਾ ਵਪਾਰੀ ਹੈ ਬੇਸਿਕਲੀ, ਤੇ ਮਤਲਬ ਇਹਨਾਂ ਦੀ ਤੇ ਮਜਬੂਰੀ ਹੁੰਦੀ ਹੈ ਸਰਕਾਰ ਨਾਲ ਰਲ ਕੇ ਚੱਲਣਾ।
ਜੀ ਜੀ
ਹੁਣ ਤੁਹਾਨੂੰ ਮੈਂ ਦੱਸਦਾ ਵੀ ਦੋ ਹਜ਼ਾਰ ਇੱਕ ਵਿੱਚ ਇਹ ਸੁਖਬੀਰ ਬਾਦਲ ਜਿਹੜਾ ਆਪਣਾ ਉਦਯੋਗ ਮੰਤਰੀ ਸੀਗਾ, ਡਿਪਟੀ ਉਦਯੋਗ ਮੰਤਰੀ, ਤੇ ਉਸੇ ਉਹਨਾਂ ਦਿਨਾਂ 'ਚ ਜਿਹੜੇ ਪੰਜਾਬ ਦੇ ਕਾਰਖਾਨੇ ਬਾਹਰ ਕੱਢਣ ਦਾ ਆਰਡਰ ਆਇਆ ਸੀ।
ਜੀ ਜੀ ਹਾਂਜੀ
ਸੋ ਇਹ ਇਹ ਤੇ ਗਰਕੇ ਨੇ ਇਹਨਾਂ ਦੀਆਂ ਗੱਲਾਂ ਹੀ।
ਜੀ
ਚਲੋ ਖੈਰ ਆਪਾਂ ਨਿਸ਼ਾਨ ਸਾਹਿਬ ਵੱਲ ਆਉਂਦੇ ਹਾਂ। ਨਿਸ਼ਾਨ ਸਾਹਿਬ ਦਾ ਦੇਖੋ ਬੇਸਿਕਲੀ ਤੇ ਰੰਗ ਜਿਹੜਾ ਵੀਰ ਜੀ ਉਹ ਨੀਲਾ ਹੀ ਆ।
ਜੀ
ਨੀਲਾ ਰੰਗ ਜਿਹੜਾ ਨਾ, ਇਹਨੂੰ ਸਮਝੋ, ਇਹ ਸਮਝਣ ਦੀ ਜ਼ਰੂਰਤ ਹੈ।
ਜੀ ਜੀ ਜੀ
ਨੀਲੇ ਰੰਗ ਦੀ ਅਹਿਮੀਅਤ ਇਹ ਹੈ, ਜਿਹੜਾ ਗੁਰੂ ਸਾਹਿਬ ਨੇ ਕਿਹਾ ਨਾ, ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ।
ਜੀ ਜੀ
ਯਾਨੀ ਜਿਹੜਾ ਸਿੱਖੀ ਦਾ ਸਿਧਾਂਤ ਆ ਨਿਵਾਣ ਵੱਲ ਜਾਂਦਾ ਹੈ ਵੀ ਨੀਲਾ ਰੰਗ ਜਿਹੜਾ ਇਹ ਸ਼ੂਦਰ ਦਾ ਰੰਗ ਹੈ, ਯਾਨੀ ਦੱਬੀਆਂ ਕੁਚੀਆਂ ਦੱਬੀਆਂ ਕੁਚਲੀਆਂ ਕੌਮਾਂ ਦਾ ਰੰਗ ਹੈ।
ਹਾਂਜੀ ਜੀ ਜੀ
ਨੀਲ ਦੀ ਖੇਤੀ ਜਿਹੜੀ ਹੈ ਉਹ ਵੀ ਸ਼ੂਦਰ ਕਰ ਸਕਦਾ ਸੀ, ਜਿਹੜਾ ਖਸ਼ਤਰੀ ਜਾਂ ਜੱਟ ਜਿਹੜਾ ਹੈ ਨੀਲ ਦੀ ਖੇਤੀ ਨਹੀਂ ਸੀ ਕਰ ਸਕਦਾ।
ਜੀ ਜੀ ਜੀ
ਨੀਲ ਜਿਹੜਾ ਸਿਰਫ ਨੀਵੀਆਂ ਜਾਤਾਂ ਵਾਲੇ ਉਗਾਉਂਦੇ ਸੀ ਤੇ ਨੀਲ ਪਹਿਨਦੇ ਵੀ ਨੀਵੇਂ ਸੀ।
ਜੀ
ਤੋ ਇਸ ਕਰਕੇ ਗੁਰੂ ਸਾਹਿਬ ਨੇ ਤੇ ਨਿਵਾਣ ਵੱਲ ਗਏ ਨੇ।
ਜੀ
ਛੇਵੇਂ ਪਾਤਸ਼ਾਹ ਨੇ ਜਿਹੜਾ ਜਿਹੜਾ ਨੀਲਾ ਰੰਗ ਦੇ ਦਿੱਤਾ।
ਜੀ
ਫਿਰ ਦੇਖੋ
ਜੀ
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਵੇਲੇ ਤੇ ਉਹ ਆਉਂਦੀ ਹੈ, ਸਾਖੀ ਆਉਂਦੀ ਹੈ ਕਿ ਭਾਈ ਆਲਮ ਸਿੰਘ ਨੇ ਨੀਲਾ ਨਿਸ਼ਾਨ ਸਾਹਿਬ ਚੁੱਕਿਆ ਸੀ ਤੇ ਉਹ ਕਾਬੂ ਆ ਗਿਆ ਮੁਗਲਾਂ ਦੇ, ਤੇ ਉਹ ਮੁਗਲ ਕਹਿਣ ਦੀ ਮੁਗਲਾਂ ਦੀ ਟੁਕੜੀ ਕਹਿਣ ਲੱਗੀ, ਕਹਿੰਦੀ ਇਹਨੂੰ ਸੁੱਟ ਦੇ ਜੇ ਬਚਣਾ ਹੀ ਤੇ।
ਜੀ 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 ਜੀ
ਉਹ ਕਹਿੰਦਾ ਨਿਸ਼ਾਨ ਸਾਹਿਬ ਨਹੀਂ ਮੈਂ ਸੁੱਟਦਾ।
ਜੀ
ਕਹਿੰਦੇ ਤੇਰੇ ਬਾਹਾਂ ਲਾਹ ਦੇਣੀਆਂ।
ਜੀ
ਉਹ ਕਹਿੰਦੇ ਲਾ ਲਾ ਦਿਓਗੇ ਤੇ ਮੈਂ ਆਪਣੇ ਬੁੱਲਾਂ ਨਾਲ ਚੁੱਕ ਲਵਾਂਗਾ, ਮੂੰਹ 'ਚ ਪਾ ਦਾਂਗਾ।
ਜੀ
ਕਹਿੰਦਾ ਤੇਰਾ ਅਸੀਂ ਗਾਲੀ ਵੱਢਦਾ, ਤੇ ਕਹਿੰਦਾ ਫਿਰ ਉਹ ਆਪੇ ਮਾਲਕ ਆ, ਫਿਰ ਆਪੇ ਚੁੱਕ ਲਏਗਾ।
ਜੀ ਜੀ
ਸੋ ਉਹ ਗੱਲ ਜਿਹੜੀ ਬੜੀ ਕਲੀਅਰ ਹੈ।
ਜੀ
ਗੁਰੂ ਪਾਤਸ਼ਾਹ ਨੇ ਜਿਹੜਾ ਇੱਕ ਟ੍ਰੈਡੀਸ਼ਨ ਵੀ ਹੁੰਦੀ ਹੈ ਵੀ ਗੁਰੂ ਸਾਹਿਬ ਨੇ ਨੀਲਾ ਰੰਗ ਦਿੱਤਾ, ਫਿਰ ਜਿਹੜੀ ਕੰਟੀਨਿਊਟੀ ਹੈ, ਜਿਹੜੀ ਨਿਰੰਤਰ ਜਿਹੜਾ ਪ੍ਰਵਾਹ ਚੱਲ ਰਿਹਾ, ਉਹ ਉਸ ਪ੍ਰਵਾਹ ਦਾ ਸਬੂਤ ਹੈਗਾ ਜਿਹੜੇ ਨਿਹੰਗ ਨੇ, ਨਿਹੰਗ ਜਿਹੜੇ ਲਗਾਤਾਰ ਚੱਲਦੇ ਆ ਰਹੇ ਨੇ, ਇਹ ਇਹਨਾਂ ਦਾ ਰੰਗ ਜਿਹੜਾ ਨੀਲਾ ਹੀ ਆ ਤੇ ਸਿੱਖੀ ਦਾ ਰੰਗ ਨੀਲਾ ਹੀ ਆ।
ਜੀ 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 ਜੀ
ਤੇ ਕੜਾ ਜਿਹੜਾ ਹੁਣ ਆਪਾਂ ਲੋਹੇ ਦਾ ਪਹਿਨਦੇ ਆ, ਇਹਦੀ ਵੀ ਅਹਿਮੀਅਤ, ਇਹ ਵੀ ਸਾਨੂੰ ਨਿਵਾਣ ਵੱਲ ਲੈ ਕੇ ਜਾਂਦਾ ਹੈ।
ਜੀ ਜੀ
ਹੁਣ ਕੜਾ ਜਿਹੜਾ ਤੁਸੀਂ ਸੋਨੇ ਦਾ ਜੇ ਪਾਓ ਤੇ ਉਹ ਪ੍ਰਵਾਨ ਨਹੀਂ ਆ, ਨਾ ਹੀ ਚਾਂਦੀ ਦਾ ਪ੍ਰਵਾਨ ਹੈ।
ਜੀ
ਤੇ ਪ੍ਰਵਾਨ ਕਿਹੜਾ?
ਜੀ
ਉਹ ਲੋਹੇ ਦਾ ਪ੍ਰਵਾਨ ਹੈ। ਇਸ ਕਰਕੇ ਕਿਉਂਕਿ ਲੋਹਾ ਜਿਹੜਾ ਹੈ ਸ਼ੂਦਰ ਦਾ ਹੈਗਾ ਕੀ ਜਿਹੜੇ ਮੈਟਲ, ਬਾਕੀ ਜਿਹੜੇ ਨੇ ਸੋਨਾ ਚਾਂਦੀ ਵੱਡੀਆਂ ਜਾਤਾਂ ਪਹਿਨਦੀਆਂ ਸੀ ਤੇ ਸ਼ੂਦਰ ਜਿਹੜਾ ਲੋਹਾ ਪਹਿਨਦਾ ਸੀ।
ਜੀ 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 ਜੀ
ਗੁਰੂ ਪਾਤਸ਼ਾਹ ਨੇ ਜਿਹੜਾ ਲੋਹਾ ਦੇ ਦਿੱਤਾ ਵੀ ਇਹ ਸਿੱਖ ਸਾਰੇ ਜਿਹੜੇ ਨੇ ਨੀਵੇਂ ਨੇ।
ਜੀ
ਨਿਮਰਤਾ ਜਿਹੜਾ ਸਿੱਖੀ ਦਾ ਬੇਸਿਕ ਕਨਸੈਪਟ ਹੈਗਾ ਵੀਰ ਜੀ।
ਜੀ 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 ਜੀ। ਸੋ ਤੁਹਾਡਾ ਬਹੁਤ ਧੰਨਵਾਦ ਹੈ ਜੀ, ਤੁਸੀਂ ਬੜਾ ਵਿਸਥਾਰ ਦੇ ਨਾਲ ਜਿਹੜਾ ਇਹ ਰੰਗ ਕਿਵੇਂ ਚੇਂਜ ਹੋਇਆ ਨਿਸ਼ਾਨ ਸਾਹਿਬ ਦਾ ਤੇ ਕਿਵੇਂ ਹੁਣ ਦੁਬਾਰੇ ਚੇਂਜ ਹੋ ਰਿਹਾ ਹੈਗਾ, ਸੋ ਬੜਾ ਵਿਸਥਾਰ ਦੇ ਨਾਲ ਦੱਸਿਆ, ਸਾਨੂੰ ਸਮਾਂ ਦਿੱਤਾ ਜੀ Nirpakh Post ਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ ਜੀ।
ਹਾਂਜੀ ਹਾਂ, ਕੋਈ ਧੰਨਵਾਦ ਤੁਹਾਡਾ ਵੀਰ ਜੀ, ਸ਼ੁਕਰੀਆ ਜੀ, ਜੀਂਦੇ ਵਸਦੇ ਰਹੋ ਜੀ। ਓਕੇ ਜੀ, ਤਰੱਕੀਆਂ ਕਰੋ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ। ਖਾਲਸਾ ਵਾਹਿਗੁਰੂ।